ਜਿੰਦੂ ਕੋਸਲਾ ਨੇ ਕੀਤਾ ਨਾ ਬਾਈ ਮੈਨੂੰ ਪਿਆਰਦਾ ਨਹੀਂ ਮੈਂ ਉਹਦਾ ਲਈ ਪਿਆਰ ਹਮੇਸ਼ਾ ਪੇਸ਼ਦਾ ਬਾਈ ਜਿਹੜਾ ਕਹਿਣ ਦੀ ਲੋੜ ਨਹੀਂ ਮੈਂ ਅਮਰੀਕਾ ਸੀ ਬਹੁਤ ਮੁੰਡਿਆਂ ਦੀ ਬਾਤ ਹੋਈ ਹੈ ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ 33 ਦਿਨਾਂ ਤੋਂ ਉਹਨਾਂ ਦੇ ਘਰ ਰਿਹਾ ਸੀ ਪਰ ਮੈਨੂੰ ਆਦਤ ਨਹੀਂ ਫੋਟੋ ਮੈਂ ਪਾਉਣ ਦੀ ਜੇ ਮੈਂ ਕਿਸੇ ਦੇ ਦੋਸਤ ਸ਼ਰੀਕ ਹੋਇਆ ਮੈਨੂੰ ਪਤਾ ਉਹ ਦਰਦ ਹੀ ਉਹਦੇ ਮਾਪਾਂ ਦਾ ਵਾਕ ਹੀ ਨਹੀਂ ਆ ਬਾਬਾ ਇਹ ਜਿੰਦਿਆ ਦੰਦਾਂ ਨੂੰ ਨਾ ਬਹੁਤ ਸੈਂਸਿਟਿਵ ਨੇ ਇਹ ਸੈਂਸਿਟਿਵ ਨੇ ਬਾਤਾਂ ਦਾ ਬਤੰਗੜ ਬਣ ਜਾਂਦਾ ਪਰ ਇਹ ਗੱਲ ਇਹ ਧਰਮ ਵੀ ਸਟੈਂਡਰ ਇਕੰਦਰ ਖਾਨ ਦਾ ਨਹੀਂ ਹੈ ਇੱਥੇ ਜੋ ਬੋਲਾਂਗੇ ਇੱਥੋਂ ਬੋਲਾਂਗੇ ਜਦ ਤੱਕ ਜੀਏ ਬਾਬਾ ਕਿਸੇ ਦਾ ਵੀ ਪੁੱਤ ਜਾਂਦਾ ਨਾ ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਦਾ ਫੋਟ ਮੱਖ ਝਾਕੇ ਅਗਲਾ ਐ ਪਾਉਂਦਾ ਵੀ ਲਓ ਜੀ ਮੈਂ ਨਹੀਂ ਪਿਛਲੇ ਮਹੀਨੇ ਤਾ ਰੋਟੀ ਖਾਦੀ ਨਹੀਂ ਬਾਬਾ ਪਹਿਲਾਂ ਹੀ ਕਹਿ ਗਿਆ ਜਬ ਤੱਕ ਜੀਏ ਮਾਤਾ ਰੋਏ ਤਾਹਨ ਰੋਏ ਦਸ ਮਾਸਾਰੇ ਤੇਰਾ ਦਿਨ ਤੱਕ ਪਰੀਆ ਰੋਏ ਫੇਰ ਕਰੇ ਘਰਵਾਸਾ ਉਹ ਕੱਲੀ ਮਾਂ ਐ ਬਾਬਾ ਉਹ ਉਹ ਦੋਨੇ ਜੀਵ ਉਦਦੇ ਦੇ ਰੋਜ਼ ਮਰਦੇ ਆਂ ਹੋਰ ਰੋਜ਼ ਮਰਦੇ ਆਂ ਔਰ ਕੱਲੇ ਸਿੱਧੂ ਦੀ ਬਾਤ ਨਹੀਂ ਐ ਇੱਥੋਂ ਕਿਸੇ ਦਾ ਵੀ ਦੀ ਪੁੱਤ ਲੰਦਾ ਐ ਸਾਰੇ ਉਹਦੇ ਆਂਦਰਾ ਦੇ ਟੁਕੜੇ ਆ ਆਪਾਂ ਅਰਦਾਸ ਕਰ ਸਕਦੇ ਆ ਮੈਂ ਤਾਂ ਉਦੋਂ ਤੋਂ ਹੀ ਜਦੋਂ ਵੀ ਇਹਦੋਂ ਦਾ ਭਰਾ ਨੂੰ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ ਮੈਂ ਕੋਈ ਗੱਲ ਕਹਿਣਾ ਹੁੰਦਾ ਛੇ ਨਾ ਨਾ ਕਰੋ ਪੰਜਾਬ ਵਾਲਿਓ ਛੇ ਨਾ ਨਾ ਕਰੋ ਜਿਹਦੇ ਜਿੰਨੇ ਆ ਅਗਲੇ ਦਾ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਤੇ ਇੰਨੀ ਸਾਸੀ ਹਰ ਆਪਾਂ ਕਿਹੜੇ ਮੂੰਹ ਨਾਲ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਂ ਜਿੰਨੇ ਬਖਸ਼ਦਾ ਹੈ ਉਸ ਮੁੰਡੇ ਨੂੰ ਕਿਉਂ ਨਹੀਂ ਬਖਸ਼ਦਾ ਜੇ ਸੁੱਖ ਦੀ ਗੱਲ ਕਰਨੀ ਹੈ ਮੈਂ ਉਹਦੀ ਮਾਤਾ ਨੂੰ ਇਹ ਕਹਿ ਗਿਆ ਸੀ ਮਾਤਾ ਦੁਨੀਆ ਆਊਗੀ ਇੱਥੇ ਫੋਟੋ ਮਕਸਾਉਗੀ ਕਈ ਦਿਨੋਂ ਰੋਕੇ ਵੀ ਜਾਣਗੇ ਇਹ ਵੀ ਨਹੀਂ ਕਿ ਪਿਆਰ ਕਰਨ ਨਾਲ ਦੀ ਦਿਨੋਂ ਰੋਕੇ ਵੀ ਜਾਣਗੇ ਪਰ ਤੇਰਾ ਇੱਕੋ ਹੀ ਸਹਾਰਾ ਹੈ ਸੁਣ ਉਹ ਸੱਚੇ ਪਾਤਸ਼ਾਹ ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲੈ ਕਰ ਤੇ ਕੀਰਤਨ ਸੋਹਲੇ ਤੱਕ ਨੱਜਾ ਉਹੀ ਚਾਹੁੰਦੇ ਹੂੰ ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ ਕੋਈ ਹੋਰ ਸ਼ੈ ਨਹੀਂ ਹੈ ਸੀ ਜਿਹੜੀ ਸਟੇਬਲ ਕਰ ਦੇ ਖੁਸ਼ ਅਸੀਂ ਬਾਹਲਾ ਜਤਾਉਂਦੇ ਨਹੀਂ ਬਾਈ ਪਰ ਹਰ ਰੋਜ਼ ਸਰਬਤ ਦਾ ਭਲੇ ਚ ਹਾਦੀ ਦੀ ਪੈਰ ਤੇ ਸਾਰੇ ਆ ਜਾਂਦੇ ਬਾਬਾ ਜਦੋਂ ਕਈ ਤਰ੍ਹਾਂ ਨਾਲਕਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਰੇ ਸਰਬਤ ਦਾ ਭਲਾ ਉਹਦੇ ਚ ਆਪਣਾ ਸਿੱਧੂ ਵੀ ਆ